ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਹੈਂ,
ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਆ ਜਾ ਇੱਥੇ ਆ, ਤੇਰੀ ਫੋਟੋ ਲਿਆਵਾਂ ਵਿੱਚ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਆ।
ਆ ਜਾ, ਆ ਜਾ,
ਤੇ ਦੋ ਪਸ਼ੂ ਬਾਈ ਦੇ ਕੋਲ ਤੋਕੜ ਗੱਭਣ ਝੋਟੀਆਂ ਵਾ ਤੇ
ਸੰਗਦਾ ਹੀ।
ਇੱਕ ਉੱਚਾ ਬੱਚਾ।
ਇੱਕ ਉੱਚੇ ਬੱਚੇ ਵਾਲੀ ਤੇ ਇੱਕ ਤੋਕੜ ਵਹਿੜ ਆ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਚੜ੍ਹਦੀ ਕਲਾ ਭਾਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ, ਬਸ ਵਧੀਆ ਜੀ।
ਹੋਰ ਠੀਕ ਠਾਕ ਪਰਿਵਾਰ?
ਤਿਆਰੀ ਮੰਡੀ ਦੀ?
ਹਾਂਜੀ ਹਾਂਜੀ।
ਠੀਕ ਆ ਭਾਈ, ਠੀਕ ਆ।
ਮਾ
ਡੇ ਤੁਸੀਂ ਦੱਸਣ ਮੰਡੀ ਚੱਲੇ, ਮੈਂ ਕਿਹਾ ਚੱਲ ਫਿਰ ਪਸ਼ੂ ਆਏ ਸੀ ਅਜੇ ਹੁਣੇ ਹੀ, ਤੇ ਮੈਂ ਚੱਲ ਪਾ ਦਈਏ ਫਿਰ ਵੀਡੀਓ ਆਪਾਂ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹੁਣ ਫਿਰ 5-6 ਦਿਨ ਲੱਗਣਗੇ ਉੱਥੇ
ਹਾਂਜੀ, ਤੇ ਵੀਰ ਜੀ ਆਪਣਾ ਆਓ, ਉੱਥੇ ਰਵਾਂਗੇ 4-5 ਦਿਨ।
ਆ 13 14 ਤੱਕ ਹਨਾ।
ਤੇ ਜਿਹੜੇ ਵੀਰ ਭਰਾ ਆਪਣੇ ਨਾਲ ਜੁੜੇ ਉਹਨਾਂ ਨੂੰ ਘਰ ਬੈਠੇ ਹੀ ਦਰਸ਼ਨ ਕਰਾਵਾਂਗੇ ਮੰਡੀ ਦੇ, ਹਨਾ?
ਵਧੀਆ ਗੱਲ, ਵਧੀਆ ਗੱਲ। ਤੇ ਉੱਦਾਂ ਫਿਰ ਜਦੋਂ ਮੰਨ ਲਓ ਕਿਸੇ ਵੀਰ ਭਰਾ ਵੀਡੀਓ ਪਾਉਣੀ ਆ, ਪਹੁੰਚਿਆ ਕਰੋਗੇ ਨਾ?
ਤੇ ਉਦੋਂ ਪਹੁੰਚਿਆ ਕਰਾਂਗੇ ਜ਼ਰੂਰ। ਹਾਂਜੀ ਹਾਂਜੀ, ਜ਼ਰੂਰ ਪਹੁੰਚਿਆ ਕਰਾਂ।
ਠੀਕ ਆ, ਠੀਕ ਆ ਭਾਜੀ। ਮੈਂ ਤਾਂ ਦਵਾ ਦਾ ਆ ਲਾਏ ਹੀ ਆ ਪਸ਼ੂ, ਤੇ ਮੈਂ ਵੀਰ ਹੋਣਾ ਚੱਲ ਜਾਣਾ, ਵੀਡੀਓ ਪਾ ਲਈਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਹੁੰਚਣਾ ਆਪਾਂ।
ਹਾਂ, ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9041796783 ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਲੈਣ ਤੇ ਜੀ ਭਾਜੀ ਨੀਲੀ ਰਾਵੀ ਪਿਓਰ ਮੋਹਰਾ ਨਸਲ ਤੇ।
ਤੇ ਲੈਣ ਤੇ ਕੱਢ ਕੇ ਨਗੀਨੇ ਫੇਰ ਅੱਜ। ਅੱਛਾ ਜੀ, ਇੱਧਰ ਮੋਹਰਾ ਨਸਲ ਦੀ ਲੈਣ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਨੀਲੀ ਤੋਂ ਕਰੀਏ।
ਆ ਜਾਓ, ਨੀਲੀ ਤੋਂ ਭਾਜੀ ਕਰ ਲਈਏ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ, ਪਿਓਰ ਨੀਲੀ ਰਾਵੀ ਆ।
ਬੜੀ ਭਾਜੀ ਚੰਗੀ ਝੋਟੀ ਨੀਲੀ ਰਾਵੀ ਦੀ।
ਠੀਕ ਹੈ, ਠੀਕ ਹੈ। ਤੇ ਇਹਦੀ ਦੱਸਿਓ ਹਾਂ ਡਿਟੇਲ ਬਾਈ।
ਹਾਂਜੀ, ਡਿਟੇਲ ਭਾਜੀ ਇਹ ਹੈਗੀ ਜੀ 5 ਮਹੀਨਿਆਂ ਦੀ ਗੱਭਣ ਤੇ 6 ਕਿਲੋ ਲੀਟਰ ਵਾਲਾ ਦੁੱਧ ਜੀ ਥੱਲੇ,
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਤੇ ਮਗਰ ਇਹਦੇ ਕੱਟਾ ਜੀ।
ਠੀਕ ਹੈ ਜੀ। ਮੇਲ ਕਾਫ ਵੀ ਬਾਈ ਜੀ ਪਿੱਛੇ ਹੈਗਾ ਜੀ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ।
ਹਾਂਜੀ, ਉਹ ਵੱਜਿਆ ਜੀ। ਹਾਂਜੀ, ਤੇ ਭਾਜੀ ਵੇਖੋ ਪਿਓਰ ਨੀਲੀ ਰਾਵੀ ਦੀ ਝੋਟੀ ਆ ਤੇ ਠੰਡੀ ਸੀਲ ਵੀ ਬੜੀ ਆ।
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਅੱਛਾ ਜੀ।
ਵੇਖੋ ਜਿਸ ਤਰ੍ਹਾਂ ਮਰਜ਼ੀ ਕੋਈ, ਬਹੁਤ ਠੰਡੀ ਸੀਲ ਆ, ਇਸ ਤਰ੍ਹਾਂ ਭਾਵੇਂ ਥੱਲੇ ਬਹਿ ਜਾਓ ਇਹਦੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਜਿਹੜਾ ਥਣ ਥੁਣ ਬਹੁਤ ਹੀ ਚੰਗਾ ਘੜ ਘੜ ਕੇ ਰੱਬ ਨੇ ਲਾਇਆ ਵਾ ਤੇ ਨਿਸ਼ਾਨੀਆਂ ਵੀ ਸਾਰੀਆਂ ਕਵਰ ਕਰਦੀਆਂ।
ਹਾਂਜੀ
ਤੇ ਖੋਲੋ ਬਾਈ, ਫਿਰ ਖੋਲ ਕੇ ਵਿਖਾਈਏ।
ਹਾਂਜੀ,
ਇੱਕ ਨੂੰ ਗੱਭਣ, ਦੂਜੇ ਨੂੰ?
ਇਹ ਦੂਜੇ ਨੂੰ ਭਾਜੀ ਗੱਭਣ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਦੂਜੇ ਨੂੰ ਗੱਭਣ।
ਹਾਂਜੀ,
ਤੇ ਸੱਜਰ ਦਾ ਕਿੰਨਾ ਕੁ ਸੀ ਮਿਲਕ ਰਿਕਾਰਡ?
ਸੱਜਰ ਦਾ ਭਾਜੀ 15 ਤੋਂ ਪਲੱਸ ਦਾ ਰਿਕਾਰਡ ਜੇ।
ਅੱਛਾ ਜੀ।
ਬੜਿਆ ਮਾਲ ਚੰਗਾ ਵੀਰ ਹੋਣਾ ਜਿਹਨਾਂ ਨੂੰ ਝੋਟੀ ਲਈ ਆ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ, ਐਨ ਜੰਮੀ ਪਲੀ ਬਹੁਤ ਹੀ ਆ ਤੇ ਪਿੱਠ ਪੁੜੇ ਦੇ ਵੀ ਬਹੁਤ ਚੌੜੀ ਆ ਤੇ ਥਣਾਂ ਦਾ ਸਾਈਜ਼ ਗਾ ਬਹੁਤ ਹੀ ਸ਼ਾਨਦਾਰ, ਐਨ ਗਿੱਠ ਗਿੱਠ ਤੇ ਲੱਗਾ ਵਾ ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ। ਤੇ 15 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਤੇ ਇਸ ਟਾਈਮ ਜਿਹੜੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਆ। 6 ਬਾਈ?
ਹਾਂਜੀ, 6 ਕਿਲੋ।
ਠੀਕ ਹੈ, ਠੀਕ ਹੈ। ਲਓ ਜੀ, 6 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ ਮੇਲ ਕਾਫ ਜਿਹਦੇ ਪਿੱਛੇ, ਕਰੋ ਚੈੱਕ। ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਚਵਾਈ ਬਹੁਤ ਜ਼ਿਆਦੀ ਆ ਜੱਗੇ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਬਾਈ ਕਰਨਾ ਇਹਦਾ ਫਿਰ?
ਵੇਖ ਲਓ ਭਾਜੀ, ਮਗਰ ਇਹਦੇ ਕੱਟਾ ਵੀ 3-4 ਹਜ਼ਾਰ ਦਾ ਹੈਗਾ ਜੀ।
ਅੱਛਾ ਜੀ।
ਹਾਂਜੀ, ਉਹ ਕੱਟੇ ਦੇ ਮਾੜਾ ਕੈਮਰਾ ਮਾਰ ਕੇ ਵਿਖਾਇਓ।
ਠੀਕ ਹੈ, ਠੀਕ ਹੈ। ਲਓ ਬਾਈ, ਆਹ ਵਾਲਾ ਜਿਹੜਾ ਮੇਲ ਕਾਫ ਜਿਹੜਾ ਆਪਾਂ ਲਾਗੇ ਤੋਂ ਵੀ ਤੁਹਾਨੂੰ ਇੱਕ ਵਾਰ ਦਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ, ਤੇ ਮੁੱਲ ਇਹਦਾ ਜਾਇਜ਼ ਕਰੀਏ ਆਪਾਂ ਹਨਾ।
ਹਾਂਜੀ ਹਾਂਜੀ।
ਮੁੱਲ ਇਹਦਾ 85 ਜੇ ਤੇ 80 ਦੀ ਦੇ ਦਈਏ ਭਾਜੀ।
ਅੱਛਾ ਜੀ। ਕਰ ਦੋ ਮਾਣ ਤਾਣ ਫਿਰ, ਵਿਸਾਖੀ ਦੀਆਂ ਲਾ ਦਈਏ ਆਫਰਾਂ।
ਤੁਸੀਂ ਆਪ ਹੀ ਕਰ ਦਿਓ, ਆਫਰ ਲਾ ਦਈਏ।
ਹਾਂਜੀ।
ਹਾਂ ਨਾ ਹੀ ਭਾਜੀ ਕਰ ਦਈਏ।
ਹਾਂ ਨਾ ਹੀ ਦੱਸੀਏ।
ਹਾਂ ਨਾ ਹੀ ਭਾਜੀ 75,000 ਦੀ ਝੋਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 75,000 ਚੋਂ 200 ਰੁਪਇਆ ਛੋੜ ਤੇ 75,000 ਦੇ ਵਿੱਚ ਦੋ ਪਸ਼ੂ ਬਣ ਜਾਣੇ ਤੁਹਾਡੇ, ਤੇ ਤਿੰਨ ਹੀ ਬਣ ਜਾਣੇ ਕਿ ਇੱਕ ਵਿੱਚ ਵੀ ਆ?
ਬਸ 200 ਰੁਪਈਆ ਚੋਂ ਛੋਟ ਹੀ ਜੇ। ਹਾਂਜੀ ਹਾਂਜੀ, ਤਿੰਨ, ਹਾਂਜੀ ਤਿੰਨ ਹੀ ਬਣ ਜਾਣੇ, ਪਰ ਵੇਖ ਲਓ ਫਿਰਿਆ ਨਸਲ ਨਹੀਂ ਇਹੋ ਜਿਹੀ ਲੱਭਦੀ, ਪਿਓਰ ਨੀਲੀ ਰਾਵੀ ਬਰੀਡ ਹੈ ਇਹ।
ਆਹੋ, ਬਿਲਕੁਲ ਬਿਲਕੁਲ ਪਿਓਰ ਨੀਲੀ ਰਾਵੀ ਹੈ ਬਾਈ, ਕਰੋ ਚੈੱਕ।
ਹਾਂਜੀ
ਬਾਕੀ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ ਤੇ ਐਗਤੀ ਵੱਧ ਚੋਗ ਮੇਰੇ ਹਿਸਾਬ ਨਾਲ ਦੂਜਾ ਸੂਆ।
ਹਾਂਜੀ ਹਾਂਜੀ। ਐਰ ਕੀ ਭਾਜੀ ਮੰਨ ਲਓ 16-17 ਕਿਲੋ ਝੋਟੀ ਚੋਂ ਦੁੱਧ ਜਿਹੜੀ ਚੰਗੀ ਆ।
ਠੀਕ ਹੈ, ਠੀਕ ਹੈ, ਠੀਕ। ਲਓ ਬਾਈ ਜੀ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਆਹ ਝੋਟੀ ਬਾਰੇ।
ਇਹ ਵੀਰ ਜੀ ਡੇਢ ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਮਗਰ ਕੱਟੀ ਇਹਦੇ ਉਹ ਵਾਲੀ, ਤੇ 9-10 ਕਿਲੋ ਲੀਟਰ ਵਾਲਾ ਦੇ ਥੱਲੇ ਦੁੱਧ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਨੀਲੀ ਰਾਵੀ ਵਿੱਚ ਹੀ ਆ ਗਈ ਹੈ।
ਬਾਕੀ ਮੈਂ ਤੁਹਾਨੂੰ ਖੋਲ ਕੇ ਵਿਖਾਉਣਾ, ਕੱਦ ਵਜਨ ਵੇਖੋ ਕਿੰਨਾ ਝੋਟੀ ਦਾ, ਵੱਡੀ ਝੋਟੀ ਪੂਰੀ ਫੁੱਲ ਸਾਈਜ਼ ਜੀ।
ਕਰੋ ਚੈੱਕ, ਕੱਦ ਕੁੱਦ ਬਹੁਤ ਹੀ ਤਗੜਾ ਵਾ। ਇਹ ਬਈ ਕਿੰਨਵਾਂ ਸੂਆ ਸੂਈ ਸੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ, ਐਨ ਸਿੰਗਲ ਹੱਡੀ ਆ ਗਈ ਆ ਤੇ ਪਿੱਠ ਪੁੜੇ ਦੀ ਇਹ ਵੀ ਬਹੁਤ ਚੰਗੀ ਆ।
ਹਾਂਜੀ। ਅਜੇ ਚੋਇਆ ਜਾਇਆ ਮਾਲ, ਮੈਂ ਚਲੋ ਤੁਹਾਡੀ ਜਾਣ ਕਰਕੇ ਫਿਰ ਮੈਂ ਕਿਹਾ ਚਲੋ ਉਸ ਤਰ੍ਹਾਂ ਕੱਲ ਨੂੰ ਪਾਉਣੀ ਸੀ ਵੀਡੀਓ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਵੇਖੋ ਕੱਦ ਵਜਨ ਵੇਖੋ ਝੋਟੀ ਦਾ ਕਿੱਡਾ ਜੀ,
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਚੰਗਾ ਆ ਗਿਆ ਵਾ।
ਮਗਰ ਕੱਟੀ ਵੀ ਬੜੀ ਸ਼ਾਨਦਾਰ ਜੀ ਇਹਦੇ।
ਤੇ ਪਿੱਛੇ ਇਹਦੇ ਫੀਮੇਲ ਕਾਫ ਜੇ ਤੇ ਉਹ ਵੀ ਪਲਿਆ ਪਲਿਆ ਹੀ ਤੁਹਾਨੂੰ ਮਿਲ ਜਾਣਾ ਵਾ। ਤੇ ਬਈ ਸੱਜਣ ਨੇ ਫਿਰ ਕਿੰਨਾ ਕੁ ਭਰਿਆ ਸੀ?
ਸੱਜਣ ਭਾਈ 15 ਕਿਲੋ ਦਾ ਇਹਦਾ ਰਿਕਾਰਡ ਜੀ।
ਅੱਛਾ ਜੀ।
ਹੁਣ ਵੀ ਦੁੱਧ ਲੀਟਰ ਵਾਲਾ 10 ਆ, ਆਪਾਂ 9 ਹੀ ਦੱਸਣ ਡਏ ਆ, ਭਾਵੇਂ ਕੋਈ ਵੀ ਲੀਟਰ ਮਾਰ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਜਿਹੜਾ ਇਸ ਟਾਈਮ ਜਿਹੜਾ 10 ਲੀਟਰ ਹੋਊਗਾ, ਬਾਕੀ 9 ਦੀ ਗਰੰਟੀ ਬਾਈ ਦੀ।
ਹਾਂਜੀ,
ਤੇ ਸੱਜਰ ਨੇ ਇਹਨੇ ਵੀ 14-15 ਲੀਟਰ ਦੁੱਧ ਭਰਿਆ ਵਾ ਤੇ ਥੋੜਾ ਡਰਦੀ ਆ।
ਛੱਡ ਦੇ।
ਤੇ ਇਹਦਾ ਕੀ ਮੁੱਲ ਹੈ?
ਬਾਕੀ ਡਰਦੀ ਆ, ਕੋਈ ਗੱਲ ਨਹੀਂ, ਝੋਟੀ ਠੰਡੀ ਸੀਲ, ਭਾਵੇਂ ਚਾਰ ਜਣੇ ਚਾਰ ਵਾਰੀ ਬਹਿ ਕੇ ਚੋਲੋ ਇਹਨੂੰ।
ਉਹ ਪੂਛ ਫੜੀ ਸੀ ਨਾ, ਮੈਂ ਤਾਂ ਡਰਦੀ।
ਹਾਂਜੀ ਹਾਂਜੀ, ਅੱਛਾ ਠੀਕ ਆ।
ਹਾਂਜੀ।
ਇਹਦਾ ਮੁੱਲ ਵੀਰ ਜੀ ਵੇਖ ਲਓ ਜਿੰਨਾ ਚੰਗਾ ਲੱਗਦਾ,
ਯਾਰ ਦਈਏ ਵੀ ਜਾਇਜ਼ ਹੀ, ਅੱਜ ਫਿਰ ਵਿਸਾਖੀ ਦੀਆਂ ਆਫਰਾਂ ਦੇਣੀਆਂ ਆਪਾਂ ਵੀਰਾਂ ਭਰਾਵਾਂ ਨੂੰ।
ਜਾਇਜ਼ ਜਾਂਦੀ ਏ।
ਹਾਂਜੀ।
ਮੁੱਲ ਤੇ ਇਹਦਾ 85 ਏ ਤੇ 80 ਦੀ ਜਾਂਦੀ ਏ।
ਅੱਛਾ ਜੀ। ਚਲ ਛੱਡ ਦੋ ਕਿਰਾਏ ਭਾੜੇ ਜੋਗੇ।
ਇਹ ਭਾਜੀ ਹਾਂ ਨਾ 77,000 ਦੀ ਝੋਟੀ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 77,000 ਦੀ ਤੇ ਕੱਦ ਕਾਠ ਵੀ ਚੰਗਾ ਵਾ ਤੇ ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਡੱਬ ਡੁੱਬ ਇਹਦੇ ਵੀ ਹਵਾਨੇ ਤੇ ਹੈਗੇ ਆ।
ਹਾਂਜੀ ਹਾਂਜੀ, ਵੱਧ ਤੋਂ ਵੱਧ 1.5 ਮਹੀਨੇ ਦੀ ਸੂਈ ਹੋਊ। ਹਾਂਜੀ,
ਤੇ ਆ ਜਾਓ ਹੁਣ ਐਂਡ ਤੇ ਤਕੜਾ ਨਗੀਨਾ ਦਿਖਾਉਂਦੇ ਤੁਹਾਨੂੰ ਆਪਾਂ।
ਵੇਖੋ ਭਾਈ ਝੋਟੀ ਹੈ ਨਗੀਨਾ ਕਿ ਨਹੀਂ ਪੂਰੀ ਵੱਡ ਭਾਜੀ।
ਦੱਸਿਓ ਬਾਈ ਇਹਦੀ ਹੁਣ ਡਿਟੇਲ ਫਿਰ।
ਇਹ ਤਾਜੀ ਦਾ 18 ਕਿਲੋ ਤੋਂ ਪਲੱਸ ਦਾ ਰਿਕਾਰਡ ਜੀ, ਤੇ ਉਧਰੋਂ ਹਰਿਆਣੇ ਚੋਂ ਸਰਸਿਓਂ ਝੋਟੀ ਆਈ।
ਅੱਛਾ ਜੀ। ਅੱਛਾ ਜੀ।
ਹੁਣ ਇਹ 4 ਮਹੀਨਿਆਂ ਦੀ ਗੱਭਣ ਜੇ ਤੇ 8-9 ਕਿਲੋ ਦੁੱਧ ਜੇ।
ਅੱਛਾ ਜੀ।
ਵੀਰ ਦੇ ਮੁਤਾਬਕ 9 ਕਿਲੋ, ਆਪਾਂ 8 ਹੀ ਦੱਸਾਂਗੇ, ਠੀਕ ਹੈ ਨਾ?
ਠੀਕ ਹੈ, ਠੀਕ ਹੈ। ਅੱਛਾ ਜੀ।
ਚਲੋ ਉੱਪਰੇ ਥਾਂ ਕਿਲੋ ਖੰਡ ਦਾ ਫਰਕ, ਬਾਕੀ ਠੰਡੀ ਸੀਲ ਬੜੀ ਆ, ਹਜੇ ਹੁਣੇ ਆਈ ਹੈ ਝੋਟੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਐਨ ਫੁਲਕਾਰੀਆਂ ਪਾਈਆਂ ਬਾਈ ਨੇ ਤੇ ਕੱਦ ਕੁੱਦ ਬਹੁਤ ਹੀ ਤਕੜਾ ਵਾ।
ਤੇ ਬਾਕੀ ਕੱਦ ਵਜਨ ਵੀਰ ਜੀ ਵੇਖ ਲਓ ਝੋਟੀ ਦਾ, ਮੈਂ ਤੁਹਾਨੂੰ ਖੋਲ ਕੇ ਵਿਖਾਉਣਾ, ਬਹੁਤੀ ਵੱਡੀ ਝੋਟੀ ਭਾਜੀ।
ਇਹ ਬਾਈ ਦੂਜਾ ਸੂਆ ਸੂਈ ਕਿ ਪਹਿਲਾ?
ਇਹ ਵੀਰ ਜੀ ਦੂਜਾ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ ਤੇ ਤੀਜੇ ਨੂੰ ਗੱਭਣ ਹੈ ਬਾਈ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, ਤੀਜੇ ਨੂੰ ਗੱਭਣ ਜੇ ਤੇ ਕਰੋ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਇਹਦਾ ਵੀ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ 18 ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਭਰਿਆ ਵਾ।
ਇਹ ਵੀਰ ਜੀ ਇਹਦੇ ਥੱਲੇ ਹੁਣ ਵੀ ਸੱਜਣਾ ਜਣਾ ਹੀ ਦੁੱਧ ਆ।
ਅੱਛਾ ਜੀ।
ਮੰਨ ਲਓ ਵੀਰ ਹੁਣਾਂ ਦੇ ਦੱਸਣ ਦੇ ਪਿਆ ਵੀ 9 ਤੋਂ ਪਲੱਸ ਦੀ ਫੈਂਟ ਆ ਝੋਟੀ ਦੀ।
ਅੱਛਾ ਜੀ।
ਵੇਖੋ ਕੱਦ ਵਜਨ ਵੇਖੋ ਝੋਟੀ ਦਾ, ਫੁਲਕਾਰੀ ਲਾ ਕੇ ਵਿਖਾ ਦਿੰਨੇ ਨੇ।
ਠੀਕ ਹੈ, ਠੀਕ ਹੈ। ਲਓ ਬਾਈ, ਐਨ ਕਾਲਾ ਭੌਰ ਆ ਗਿਆ, ਜੈਡ ਬਲੈਕ ਆ ਤੇ ਕੱਦ ਕਾਠ ਵੀ ਬਹੁਤ ਚੰਗਾ।
ਹਾਂਜੀ, ਫੁਲਕਾਰੀ ਲਾ ਦਈਏ।
ਉੱਥੇ ਅੰਦਰ ਜਾ ਕੇ ਦਿਖਾ ਦਿਓ ਲਾ ਕੇ ਫੁਲਕਾਰੀ।
ਕਰੋ ਬਾਈ ਜੀ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ 18 ਲੀਟਰ ਜਿਹੜਾ ਇਹਨੇ ਦੁੱਧ ਚਵਾਇਆ ਵਾ।
ਪੂਰੀ ਵੱਡੀ ਝੋਟੀ ਆ ਭਾਈ।
ਇਹ ਕਿੰਨੇ ਦੱਸਿਆ ਚਿਰ ਦੀ ਗੱਭਣ? ਸਾਢੇ ਚੌਵਾਂ?
ਇਹ ਵੀ ਚੌਂ ਦੀ। ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਐਨ ਸੱਜਰਾਂ ਨੂੰ ਪਰੇ ਕਰਦੀ ਆ ਤੇ ਬਾਕੀ ਇਹਦੀ ਚਵਾਈ ਹੋਈ ਆ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਇਹ ਪਾਸ ਕਰਕੇ ਲਿਆਂਦੀ ਜੀ।
ਅੱਛਾ ਜੀ, ਹੁਣ ਲਾ ਦਿਓ ਬਾਈ ਜੀ ਫਿਰ ਇੱਕ ਵਾਰ ਚੰਗੀ ਤਰ੍ਹਾਂ ਦਿਖਾਈਏ।
ਹਾਂਜੀ, ਲਓ ਜੀ, ਆਹ ਵਿਖਾਓ, ਵੇਖੋ ਭਾਜੀ ਝੋਟੀ ਪੂਰੀ ਵੱਡੀ ਝੋਟੀ ਆ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਕੱਦ ਕਾਠ ਵਿੱਚ ਕੋਈ ਸ਼ੱਕ ਨਹੀਂ ਜੇ, ਹੈ ਵੀ ਜੈਡ ਬਲੈਕ ਵਿੱਚ ਆ ਗਈ ਆ।
ਫੋਟੋ। ਹਾਂਜੀ, ਵੇਖੋ ਥੱਲੇੋਂ ਵੇਖੋ ਜਦੋਂ ਸੱਜਰ ਹੁੰਦੀ ਆ।
ਠੀਕ ਹੈ, ਠੀਕ ਹੈ ਜੀ।
ਇਹ ਸਰਸੋਂ ਭਾਜੀ ਆਈ ਸੀ ਝੋਟੀ।
ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ ਥਣ ਥੁਣ ਇੱਕ ਤਰ੍ਹਾਂ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ ਤੇ ਮਿਲਕ ਵੈਨ ਦੀ ਬਹੁਤ ਚੰਗੀ ਲੱਗੀ, ਐਨ ਪੈਪਾਂ ਹੀ ਲੱਗੀਆਂ।
ਵਿਖਾ ਦਿਓ। ਹਾਂਜੀ,
ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਤੇ ਵੀਰ ਜੀ ਇਹੋ ਜਿਹੀ ਝੋਟੀ ਜੀ ਕਰਦਾ ਇੱਕ ਦਸ ਕਰ ਲਈਏ, ਲੱਖ ਦੀ ਦੇ ਦਈਏ।
ਹਾਂਜੀ, ਕਰ ਦੋ ਮਾਨਤਾਨ ਚੋਂ ਵੀ।
ਹਾਂ ਨਾ ਹੀ ਕਰੀਏ।
ਹਾਂਜੀ,
ਇਹ ਵੀ ਜੀ 90,000 ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 90,000 ਦੀ ਤੋਕੜ ਗੱਭਣ ਤੇ ਸੱਜਣਾ ਜਿੰਨਾ ਦੁੱਧ ਭਰੀ ਜਾਂਦੀ ਹੈ ਜੇ ਵੀ।
ਹਾਂਜੀ ਹਾਂਜੀ, ਦੁੱਧ ਵੀਰ ਜੀ ਮੈਨੂੰ ਇੰਨਾ ਨਹੀਂ ਪਤਾ, ਕੋਈ ਵੀਰ ਹੁਣ ਵੀ ਸਾਂਭ ਲਾ ਲੈ ਫੇਰ 11-12 ਕਿਲੋ ਕਰ ਜੂ ਦੁੱਧ।
ਹਾਂਜੀ, ਅੱਛਾ ਜੀ।
ਮੈਂ ਦੁੱਧ ਮੰਨ ਲਓ ਇਹਦੇ ਥੱਲੇ ਕਿਉਂ ਕਿਲੋ ਖੰਡ ਘੱਟ ਦੱਸਿਆ, ਦੁੱਧ ਵੱਧ ਆ, ਉਹ ਆਈ ਆ ਉੱਪਰੇ ਥਾਂ ਫਰਕ ਪੈ ਸਕਦਾ।
ਹਾਂਜੀ,
ਬਾਕੀ ਠੰਡੀ ਸੀਲ ਬੜੀ ਆ, ਕੋਈ ਟੀਕਾ ਨਹੀਂ ਲਵਾਊਗੀ ਝੋਟੀ।
ਇਹ ਤਾਂ ਗੱਲ ਸਹੀ ਹੈ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਪਹਾੜੇ ਦੇ ਫਿਰ?
ਨਸਲ ਦੀ ਝੋਟੀ ਵੇਖ ਲਓ, ਵੱਡੀ ਝੋਟੀ ਆ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਾੜੇ ਤੇ ਮਿਲਦੀ ਹੈ ਦੋਵੇਂ ਟਾਈਮ ਹੀ।
ਹਾਂਜੀ ਹਾਂਜੀ,
ਤੇ 90,000 ਦੀ ਬਾਈ?
90,000 ਦੀ ਭਾਈ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 90,000 ਦੀ, ਚੱਲ 500 ਛੋੜ ਕਰ ਦਿਓ ਵਿੱਚੋਂ ਫਿਰ।
ਚਲੋ ਜੱਗੇ ਭਾਜੀ ਨੇ ਕਹਿ ਦਿੱਤਾ ਤੇ ਫਿਰ ਆਪਾਂ ਮੰਨ ਲਓ 1000 ਹੀ ਛੱਡ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 1000 ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ।
ਹਾਂਜੀ
ਤੇ ਕੱਦ ਕਾਠ ਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜਾ ਹੈ ਵੀ ਨਫੇ ਵਾਲੀ ਆ।
ਹਾਂਜੀ
ਤੇ ਆ ਜਾਓ ਹੁਣ ਵੈੜ ਬਾਰੇ ਦੱਸਿਓ ਬਾਈ ਜੀ।
ਵੀਰ ਜੀ, ਵੈੜ ਮੰਨ ਲਓ ਇਹਦੇ ਥੱਲੇ 9 ਲੀਟਰ ਦੁੱਧ ਠੰਡਾ ਕਰਕੇ ਹੋਊਗਾ। ਮੈਂ ਦੱਸਣਾ ਦੁੱਧ ਇਹਦੇ ਥੱਲੇ ਵੱਧ ਆ, ਇਹਦੀ ਵੀਰ ਹੋਣਾ ਵੱਛੀ ਨਹੀਂ ਜੇ ਦਿੱਤੀ ਆਪਾਂ ਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਠੀਕ ਆ, ਦੁੱਧ ਮੰਨ ਲਓ ਇਹਦੇ ਥੱਲੇ 12-13 ਕਿਲੋ ਸੀ।
ਅੱਛਾ ਜੀ।
ਠੀਕ ਆ, ਉਹਦੇ ਕਰਕੇ ਨਾ ਵੈੜ ਮੰਨ ਲਓ ਉੱਪਰੇ ਥਾਂ ਵੀ ਫਰਕ ਪਾਇਆ ਜੇ। ਹੁਣ ਆਪਾਂ 9 ਕਿਲੋ ਦੱਸਾਂਗੇ ਤੇ ਅੱਜ ਇਹਨੂੰ ਪੂਰੇ 40 ਦਿਨ ਹੋ ਗਏ ਜੇ ਟੀਕਾ ਭਰਾਏ ਨੂੰ।
ਹਾਂਜੀ। ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਠੀਕ ਆ, ਤੇ 1,20,000 ਦੀ ਆਈ ਆ ਚੇਅਰਮੈਨ ਫਾਰਮ ਤੋਂ, ਫਤਿਹਗੜ੍ਹ ਚੂੜੀਆਂ ਤੋਂ ਇਹ ਸੱਜਰ।
ਲਓ ਬਾਈ ਜੀ, ਇਹ ਵੀ ਤੋਕੜ ਗੱਭਣੀ ਸੱਜਰ। ਅੱਛਾ ਜੀ,
ਹਾਂਜੀ, ਤੇ 24 ਕਿਲੋ ਦਾ ਰਿਕਾਰਡ ਜੇ ਸੱਜਰ ਦਾ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਕਿੰਨਵਾਂ ਸੂਆ ਸੂਈ ਆ?
ਹਾਂਜੀ, ਇਹ ਦੂਜਾ ਸੂਆ ਗਾਂ ਮੰਨ ਲਓ ਹੈਗੀ ਆ, ਚੈੱਕ ਪਾਸ ਨਹੀਂ ਜੀ।
ਗੱਭਣ? ਅੱਛਾ ਅੱਛਾ।
ਹਾਂਜੀ, ਤੇ ਮੈਂ ਖੋਲ ਕੇ ਤੁਹਾਨੂੰ।
ਲਓ ਬਾਈ ਜੀ, ਪਹਿਲੇ ਹੀ ਸੂਏ 17 18 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ।
ਨਹੀਂ, 24 ਕਿਲੋ ਭਾਜੀ।
24?
ਹਾਂ, 24 ਕਿਲੋ ਭਰਿਆ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 24 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਦੂਜੇ ਨੂੰ ਗਾਂ 40 ਕੁ ਦਿਨ ਦੇ ਆਸ-ਪਾਸ ਜਿਹੜਾ ਟੀਕਾ ਭਰੇ ਨੂੰ ਹੋ ਗਿਆ ਟਾਈਮ। ਤੇ ਬਾਕੀ ਬਹੁਤ ਹੀ ਬਰੀਡ ਦੇ ਵਿੱਚ ਆ ਵੈੜ।
ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ, ਕੋਈ ਨਹੀਂ, ਕੋਈ ਨਹੀਂ, ਇਹ ਰਹੀ ਖੁੱਲੀ,
ਅੱਛਾ ਜੀ,
ਹੂੰ।
ਖੁੱਲੀ ਕਰਕੇ ਰਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਕੱਦ ਕਾਠ ਚੈੱਕ ਤੇ ਬਾਕੀ ਬਹੁਤ ਹੀ ਜ਼ਿਆਦਾ ਬਰੀਡ ਦੇ ਵਿੱਚ ਆ ਗਈ ਆ।
ਹਾਂ ਹਾਂ ਹਾਂ, ਬਾਕੀ ਠੰਡੀ ਸੀਲ ਬੜੀ ਆ। ਇਹ ਨਹੀਂ, ਇਹ ਰਹੀ ਆ ਖੁੱਲੀ ਤਾਂ ਭੜਕਦੀ ਆ, ਇਹ ਮੈਨੂੰ ਛੱਡਿਆ ਸੀ।
ਅੱਛਾ ਅੱਛਾ, ਚਲੋ ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਚੁੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ। ਤੇ 40 ਕੁ ਦਿਨ ਦੇ ਆਸ-ਪਾਸ ਜਿਹੜਾ ਟੀਕਾ ਭਰੇ ਨੂੰ ਟਾਈਮ ਹੋ ਗਿਆ ਵਾ ਤੇ 9-10 ਲੀਟਰ ਦੁੱਧ ਤਿਆਰ ਆ। ਤੇ ਬਾਕੀ ਕਰੋ ਚੈੱਕ, ਨਾੜਾਂ ਨੂੜਾਂ ਹਵਾਨੇ ਤੇ ਬਹੁਤ ਹੀ ਚੰਗੀਆਂ ਆ ਗਈਆਂ ਵਾ।
ਤੇ ਗੁਲਾਬੀ ਚਮੜੀ ਵਾਲੀ ਆ ਗਈ ਹਨਾ।
ਬਾਕੀ ਠੰਡੀ ਸੀਲ ਆ, ਉਹ ਨਹੀਂ ਗੱਲ ਕੋਈ ਹੈਗੀ। ਆ ਵੇਖੋ ਭਾਜੀ, ਬਾਕੀ ਠੰਡੀ ਸੀਲ ਬੜੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਮ ਚੁੰਮ ਬਹੁਤ ਹੀ ਐਨ ਗੁਲਾਬੀ ਆ ਗਿਆ ਵਾ ਤੇ ਥਣ ਵੀ ਗੁਲਾਬੀ ਲੱਗਾ। ਤੇ ਇਹਦਾ ਮੁੱਲ ਬਾਈ ਫਿਰ?
ਆਪਾਂ ਜਾਇਜ਼ ਪਾ ਦੇਣਾ, ਪਰ ਵੈੜ ਤੇ ਗਾਂ ਫੇਰ ਵਾਧੇ ਬੰਦੀ ਆ।
ਹਾਂਜੀ।
ਆ ਜਾ ਪੁੱਤ।
ਮੁੱਲ ਇਹਦਾ 40 ਜੇ।
ਅੱਛਾ ਜੀ।
ਆ ਜਾ, ਆ ਜਾ।
ਆ ਜਾ, ਆ ਜਾ, ਇੱਧਰ ਆ।
ਸੰਗ ਦਾ।
ਦੱਸੋ।
ਆ ਜਾ, ਆ ਜਾ, ਆ ਗਿਆ ਮੇਰਾ ਪੁੱਤ, ਇੱਧਰ ਆ। ਇਹ ਆਪਣਾ ਵੀਰ ਆ, ਇਹ ਆ ਭੁੱਲਰਾਂ ਤੋਂ।
ਅੱਛਾ ਜੀ।
ਇਹ ਮੱਝਾਂ ਵੇਖਣ ਆਏ ਸੀ।
ਠੀਕ ਹੈ, ਠੀਕ ਹੈ ਜੀ।
ਇਹਦਾ ਡੈਡੀ ਕਹਿਣ ਡਿਆ ਮੈਨੂੰ ਲੈ ਕੇ ਆ ਵੀਡੀਓ ਵੇਖ ਕੇ।
ਅੱਛਾ ਅੱਛਾ।
ਹਾਂਜੀ।
ਤੇ ਆਹ ਵੀਰ ਆਪਣੀਆਂ ਵੀਡੀਓ ਵੇਂਹਦਾ ਵਾ ਤੇ ਧੰਨਵਾਦ ਬਾਈ ਤੇਰਾ ਵੀਡੀਓ ਵੇਖਣ ਲਈ।
ਹਾਂਜੀ।
ਤੇ ਬਾਈ ਮੁੱਲ ਦੱਸੀਏ ਇਹਦਾ ਫਿਰ।
ਮੁੱਲ ਭਾਜੀ ਇਹਦਾ ਜਾਇਜ਼ ਕਰੀਏ, ਮੁੱਲ ਇਹਦਾ 40 ਜੇ।
ਅੱਛਾ ਜੀ।
ਹਾਂ ਨਾ 35,000 ਦੀ ਵੱਛੀ ਦੇ ਦਾਂਗੇ।
35 ਦੀ?
ਹਾਂਜੀ।
ਚੱਲ ਛੱਡ ਦੋ 500 ਹੋਰ।
34 ਦੀ ਭਾਈ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 34,000 ਦੀ।
ਹਾਂਜੀ। ਹਾਂਜੀ।
ਤੇ ਬਾਕੀ ਚੰਗੇ ਖਾਨਦਾਨ ਚੋਂ ਆ ਗਈ ਆ ਤੇ ਬਹੁਤ ਹੀ ਜ਼ਿਆਦਾ ਬਰੀਡ ਵਾਲੀ ਆ।
ਹਾਂਜੀ।
24 ਲੀਟਰ ਜਿਹੜਾ ਇਹਨੇ ਸੱਜਣ ਨੇ ਦੁੱਧ ਭਰਿਆ ਵਾ।
ਹਾਂਜੀ, ਦੁੱਧ ਫੇਰ ਮੰਨ ਲਓ 13-14 ਕਿਲੋ ਕਰ ਜਾਣਾ ਵੱਛੀ ਨੇ।
ਅੱਛਾ ਜੀ।
ਸਿਰਫ ਇਹਦੀ ਵੱਛੀ ਨਹੀਂ ਵੀਰ ਹੋਣਾਂ ਦਿੱਤੀ।
ਠੀਕ ਹੈ, ਠੀਕ ਹੈ। ਲਓ ਵੀ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆਂ, ਗੁਲਾਬੀ ਥਣ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਚੋਣ ਚਵਾ ਬਹੁਤ ਜ਼ਿਆਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਹਿਣਾ ਬਾਈ ਜੀ ਹੋਰ ਕੋਈ?
ਬਾਕੀ ਵੀਰ ਜੀ, ਇਹੋ ਹੀ ਮੇਰੇ ਹੱਥ ਜੋੜ ਕੇ ਬੇਨਤੀ ਆ, ਜਿਹੜੇ ਵੀਰ ਨੇ ਪਸ਼ੂ ਲੈਣਾ, ਆਣ ਕੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ।
ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਚੰਗੀ ਗੱਲ ਆ ਬਾਈ ਜੀ।
ਠੀਕ ਹੈ ਨਾ? ਹਾਂਜੀ ਹਾਂਜੀ ਹਾਂਜੀ।
ਤੇ ਇਹ ਗੱਲ ਨਾਲ ਆਪਾਂ ਵੀ ਸਹਿਮਤ ਆ ਵੀ ਜਿੰਨੇ ਰਕਮ ਖਰਚਣੀ ਹੁੰਦੀ ਹੈ ਨਾ, ਤੇ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੇ।
ਹਾਂਜੀ, ਬਿਲਕੁਲ ਭਾਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ।
ਬਾਅਦ ਚ ਜੇ ਆਪਾਂ ਕਿਸੇ ਨੂੰ ਉਲਾਂਭਾ ਦੇਣਾ ਜਾਂ ਵੀਡੀਓ ਬਣਾਉਣ ਵਾਲੇ ਨੂੰ ਫੋਨ ਕਰਨਾ ਤੇ ਜਾਂ ਵਪਾਰੀ ਭਰਾ ਨੂੰ, ਫਿਰ ਇਸ ਤਰ੍ਹਾਂ ਚੰਗੇ ਜਿਹੜੀ ਲੱਗੀਦਾ।
ਲਾਮਾ ਦੇਣਾ, ਹਾਂਜੀ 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 ਹਾਂਜੀ। ਚੰਗੀ ਲੱਗੀ ਦਾ, ਹਾਂਜੀ।
ਤੇ ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ। ਤੇ ਦਿਖਾਉ।